ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਅੱਜ ਆਪਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਜੀ, ਜਿਸ ਤੇ ਬਹੁਤ ਸਾਰੇ ਲੋਕਾਂ ਦੇ ਮਨ ਵਿੱਚ ਸਵਾਲ ਚੱਲ ਰਹੇ ਆ। ਅੱਜ ਆਪਾਂ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਇਹ ਆਪਾਂ ਗੱਲ ਕਰ ਰਹੇ ਹਾਂ Sada punjab ਟੀਮ ਵਿਕੀ ਕੰਵਲ ਵੀਰ ਦੇ ਬਾਰੇ, ਜੋ ਕਿ ਅੱਜ ਹਿੰਮਤ ਐਨ ਜੀ ਓ ਅੰਮ੍ਰਿਤਸਰ ਦੇ ਇੱਕ ਵਲੌਗ ਪਾਇਆ ਸੀ, ਇੱਕ ਵੀਡੀਓ ਪਾਈ ਸੀ ਸਿਮਰਨ ਦੇ ਵਿਆਹ ਦੀ। ਸਿਮਰਨ ਨੂੰ ਤੁਸੀਂ ਸਾਰੇ ਜਾਣੇ ਜਾਣਦੇ ਹੀ ਹੋ, ਜੋ ਕਿ ਜਿਸ ਦੇ ਮਾਂ-ਬਾਪ ਮਤਲਬ ਕਿ ਇਸ ਦੁਨੀਆ ਦੇ ਵਿੱਚ ਹੈ ਨਹੀਂ ਗੇ, ਤੇ ਉਸ ਦੀ ਜਿਹੜੀ ਮਦਦ ਆ ਹਨਾ, ਉਹ ਵਿੱਕੀ ਵੀਰ, ਕੰਵਲ ਵੀਰ ਹੋਰੀ ਸਾਰਾ ਪਰਿਵਾਰ ਮਿਲ ਕੇ ਕਰਦੇ ਆ ਤੇ ਹੋਰ ਬਹੁਤ ਸਾਰੇ ਵੀ ਲੋਕ ਕਰਦੇ ਆ ਤੇ ਇੱਕ ਐਨ ਜੀ ਓ ਵਾਲੇ ਮਤਲਬ ਕਿ ਉਹਨਾਂ ਦੀ ਹੈਲਪ ਕੀਤੀ ਆ ਉਹ ਬੱਚਿਆਂ ਦੀ, ਤੇ ਉਹਨਾਂ ਸਿਰਫ ਦਾਦਾ ਹੀ ਆ ਹਨਾ, ਆਪਾਂ ਸਾਰਿਆਂ ਨੂੰ ਇਹ ਪਤਾ ਹੀ ਆ। ਤੇ ਹੁਣ ਅੱਜ ਹਿੰਮਤ ਐਨ ਜੀ ਓ ਅੰਮ੍ਰਿਤਸਰ ਵਾਲਿਆਂ ਨੇ, ਵੀਰ ਜੀ ਹੋਰਾਂ ਨੇ ਵਲੌਗ ਪਾਇਆ ਸੀ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਦੱਸਿਆ ਕਿ ਜਿਹੜੀ ਸਿਮਰਨ ਆ ਉਸ ਦੀ ਮੈਰਿਜ ਦੀਆਂ ਤਿਆਰੀਆਂ ਦਾ ਉਹਨਾਂ ਨੇ ਵਲੌਗ ਪਾਇਆ ਸੀਗਾ, ਤੇ ਉਸ ਦੇ ਨੀਚੇ ਬਹੁਤ ਸਾਰੇ ਕਮੈਂਟ ਆ ਰਹੇ ਸੀਗੇ ਕਿ ਇਹ ਸਿਮਰਨ ਦੇ ਵਿਆਹ ਦੀ ਜਿਹੜੀ ਤਿਆਰੀਆਂ ਜਾਂ ਕੁਛ ਵੀ ਆ, ਇਸ ਵਿੱਚ ਵੀ Sada punjab ਟੀਮ ਜਾਂ ਦਾ ਪੰਜਾਬ ਟੀਮ ਵਾਲੇ ਵਿਕੀ ਕੰਵਲ ਹੋਰੀ ਕਿਉਂ ਨਹੀਂ ਵਿਆਹ ਦੇ ਵਿੱਚ ਆਏਗੇ ਹਨਾ, ਉਹ ਪਹਿਲਾਂ ਆਉਂਦੇ ਸੀ, ਹੁਣ ਕਿਉਂ ਨਹੀਂ ਆਉਂਦੇ ਸਿਮਰਨ ਦੇ ਕੋਲ ਹਨਾ। ਬਹੁਤ ਸਾਰੇ ਲੋਕਾਂ ਦੇ ਕਮੈਂਟ ਪੜ੍ਹੇ ਆ ਮੈਂ, ਜਿਸ ਦੇ ਸਵਾਲ ਤੁਹਾਨੂੰ ਦੇਣਾ ਜਵਾਬ ਜ਼ਰੂਰੀ ਸੀਗਾ ਹਨਾ। ਪਹਿਲੀ ਗੱਲ ਆਪਾਂ ਤੁਹਾਨੂੰ ਦੱਸ ਦਈਏ ਕਿ ਸਿਮਰਨ ਦਾ ਕੀ ਰਿਸ਼ਤਾ ਵਾ ਹਨਾ। ਇਹ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੀ ਹੈ ਕਿ ਕੰਵਲ ਵੀਰ ਹੋਰੀ ਹੈ ਨਾ ਇੱਕ ਵਧੀਆ ਫੈਮਿਲੀ ਆ, ਜੋ ਕਿ ਹਰ ਕਿਸੇ ਦੀ ਮਦਦ ਕਰਦੇ ਆ ਤੇ ਖਾਸ ਕਰਕੇ ਉਹਨਾਂ ਦੀ ਮਦਦ ਕਰਦੇ ਆ ਜੋ ਕਿ ਘਰ ਤੋਂ ਮਤਲਬ ਕਿ ਇੰਨੇ ਜ਼ਿਆਦਾ ਨਹੀਂ ਹੁੰਦੇ ਹਨਾ। ਆਪਾਂ ਨੂੰ ਪਤਾ ਹੀ ਹੈ ਕਿ ਉਸਦੇ ਸਿਮਰਨ ਦੇ ਮੰਮੀ ਡੈਡੀ ਨਹੀਂ ਹੈਗੇ ਤੇ ਉਸਦੇ ਭੈਣ ਭਰਾਵਾਂ ਨੂੰ ਹਨੇ ਵਧੀਆ ਪੜ੍ਹਾ ਰਹੇ ਸੀਗੇ। ਉਹਨਾਂ ਦੇ ਘਰ ਦੀ ਹਰ ਇੱਕ ਚੀਜ਼ ਮਤਲਬ ਕਿ ਵੀਰ ਜੀ ਹੋਰਾਂ ਨੇ ਲੈ ਕੇ ਦਿੱਤੀ ਆ। ਮੈਂ ਉਹਨਾਂ ਦੇ ਖੁਦ ਹੀ ਵਲੋਗ ਦੇਖਿਆ, ਤੁਸੀਂ ਵੀ ਸਾਰਿਆਂ ਨੇ ਦੇਖੇ ਹੋਣੇ ਆ ਵੀ ਕਿਤੇ ਐਲ ਸੀ ਡੀ, ਕਿਤੇ ਵਾਸ਼ਿੰਗ ਮਸ਼ੀਨ, ਏ ਟੂ ਲੈ ਕੇ ਜ਼ੈਡ ਤੱਕ ਹਨਾ, ਵੀ ਸਾਰਾ ਕੁਛ ਵੀ ਮਤਲਬ ਕਿ ਉਹਨਾਂ ਨੂੰ ਲੈ ਕੇ ਦਿੱਤਾ ਵਾ। ਜਿਹੜੀ ਉਹਨਾਂ ਦੇ ਲੋੜਵੰਦ ਚੀਜ਼ਾਂ ਸੀਗੀਆਂ ਸਾਰੀਆਂ, ਪੈਨ, ਕਾਪੀਆਂ, ਕੱਪੜਾ ਲੀੜਾ ਲੱਤਾ ਜੋ ਵੀ ਸੀਗਾ ਸਾਰਾ ਵੀ ਵੀਰ ਹੋਰੀ ਦੇ ਕੇ ਆਉਂਦੇ ਰਹੇ ਆ ਹਨਾ ਸਿਮਰਨ ਨੂੰ। ਤੇ ਬਹੁਤ ਹੀ ਜ਼ਿਆਦਾ ਖੁਸ਼ ਸੀਗੀ ਉਹ ਬੱਚੀ ਹੈ ਨਾ, ਉਸਦੇ ਭੈਣ ਭਰਾ ਵੀ ਬਹੁਤ ਜ਼ਿਆਦਾ ਖੁਸ਼ ਸੀਗੇ। ਤੇ ਇੱਕ ਉਹਨਾਂ ਨੇ ਬਾਥਰੂਮ ਵੀ ਬਣਵਾਏ ਸੀ, ਬਾਥਰੂਮ ਵੀ ਬਣਾ ਕੇ ਦਿੱਤਾ, ਉਹਨਾਂ ਦਾ ਘਰ ਵੀ ਵਧੀਆ, ਚੱਲ ਜਿੰਨੇ ਜੋਗੇ ਸੀ ਸਾਰਿਆਂ ਨੇ ਹੈਲਪ ਕਰਕੇ ਬਣਾ ਕੇ ਦਿੱਤਾ ਮਤਲਬ ਕਿ ਹਨਾ। ਜਿਵੇਂ ਉਸਦਾ ਸਿਰ ਤੇ ਬਾਪ ਦਾ ਸਾਇਆ ਨਹੀਂ ਸੀਗਾ, ਪਰ ਫਿਰ ਵੀ ਉਸਨੂੰ ਕਿਸੇ ਚੀਜ਼ ਦੀ ਕਮੀ ਨਹੀਂ ਛੱਡੀ ਸੀਗੀ। ਬਹੁਤ ਮਦਦ ਕੀਤੀ ਹੈ ਕੰਵਲ ਵੀਰ, ਵਿੱਕੀ ਵੀਰ ਹੋਰਾਂ ਨੇ। ਜਦੋਂ ਪ੍ਰੋਪਰਲੀ ਉਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਵੀ ਸਿਮਰਨ ਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ, ਕਿ ਵੀ ਸਾਰੀ ਟੋਟਲੀ ਚੀਜ਼ ਵੀ ਇਸ ਦੇ ਘਰੇ ਆ ਚੁੱਕੀ ਹੈ ਹਨਾ, ਤੇ ਫਿਰ ਉਹਨਾਂ ਨੇ ਕਿਹਾ ਸੀ ਕਿ ਹੁਣ ਸਿਮਰਨ ਦੀ ਅਸੀਂ ਜਿੱਥੋਂ ਹੋ ਸਕੇ ਅਸੀਂ ਮਦਦ ਕੀਤੀ ਹੈ ਤੇ ਅੱਗੇ ਵੀ ਕਰਦੇ ਰਵਾਂਗੇ।
ਇਸ ਦੀ ਮਦਦ। ਪਰ ਹੁਣ ਅਸੀਂ ਵੀ ਸਿਮਰਨ ਦੇ ਇਸ ਟਾਈਮ ਵੀ ਬਸ ਠੀਕ ਆ, ਸਭ ਕੁਝ ਘਰੇ ਆ ਗਿਆ, ਪਰ ਹੁਣ ਅਸੀਂ ਇਸ ਦੇ ਵਿਆਹ ਮੌਕੇ ਵੀ ਮਦਦ ਕਰਾਂਗੇ। ਇੱਦਾਂ ਨਹੀਂ ਉਹਨਾਂ ਨੇ ਕਿਹਾ ਵੀ ਜਾਂ ਅਸੀਂ ਮੁੜ ਕੇ ਮਦਦ ਨਹੀਂ ਕਰਨੀ, ਉਹਨਾਂ ਨੇ ਕਿਹਾ ਅਸੀਂ ਵਿਆਹ ਮੌਕੇ ਵੀ ਮਦਦ ਕਰਾਂਗੇ। ਕਿਸੇ ਚੀਜ਼ ਦੀ ਜ਼ਰੂਰਤ ਹੋਈ ਸਿਮਰਨ ਸਾਨੂੰ ਹੁਣ ਵੀ ਫੋਨ ਲਾ ਸਕਦੀ ਹੈ, ਦੱਸ ਸਕਦੀ ਹੈ ਵੀਰ ਜੀ ਮੈਨੂੰ ਆਹ ਚੀਜ਼ ਜ਼ਰੂਰਤ ਆ, ਤਾਂ ਅਸੀਂ ਵਿਆਹ ਦੇ ਵਿੱਚ ਵੀ ਅਸੀਂ ਪੂਰੀ ਮਦਦ ਕਰਾਂਗੇ। ਉਹਨਾਂ ਨੇ ਕਿਹਾ ਸੀ ਕਿ ਹੁਣ ਸਾਨੂੰ ਹੋਰ ਦੇਖਣਾ ਚਾਹੀਦਾ ਵੀ ਕਿਹੜਾ ਗਰੀਬ ਆ, ਕਿਸ ਨੂੰ ਵੀ ਸਾਡੀ ਸਾਡੀ ਹੁਣ ਜ਼ਿਆਦਾ ਮਦਦ ਦੀ ਜ਼ਰੂਰਤ ਆ, ਹੈ ਨਾ। ਅਤੇ ਹੁਣ ਆਪਾਂ ਸਾਰਿਆਂ ਨੂੰ ਹੀ ਪਤਾ ਹੀ ਹੈ ਕਿ ਉਹਨਾਂ ਦੇ ਇੱਕ ਵਲੋਗ ਪਾਇਆ ਹੋਇਆ ਸੀਗਾ, ਹਿੰਮਤ ਐਨ ਜੀ ਓ ਅੰਮ੍ਰਿਤਸਰ ਹੋਰਾਂ ਦਾ, ਵੀਰ ਜੀ ਹੋਰਾਂ ਨੇ ਪਾਇਆ ਸੀ ਵਲੋਗ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਸਿਮਰਨ ਦੇ ਵਿਆਹ ਦੀਆਂ ਤਿਆਰੀਆਂ ਦਿਖਾਈਆਂ ਸੀਗੀਆਂ ਅਤੇ ਬਹੁਤ ਸਾਰੇ ਲੋਕ ਕਮੈਂਟ ਕਰ ਰਹੇ ਆ ਕਿ ਕੰਵਲ ਵਿੱਕੀ ਵੀਰ ਜੀ ਹੋਰੀ ਕਿਉਂ ਨਹੀਂ ਆਏ। ਆਪਾਂ ਤੁਹਾਨੂੰ ਦੱਸ ਦਈਏ ਕਿ ਹਾਲੇ ਉਹਨਾਂ ਨੇ ਸਿਰਫ ਇੱਕ ਹੀ ਵਲੋਗ ਪਾਇਆ ਵਾ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਜਿਹੜੇ ਉਸਦੇ ਦਾਦਾ ਜੀ ਆ, ਸਿਮਰਨ ਦੇ ਦਾਦਾ ਜੀ, ਉਹ ਸਿਮਰਨ ਦੀ ਭੂਆ ਦੇ ਨਾਲ ਜਾ ਕੇ ਵੀ ਰਿਸ਼ਤਾ ਪੱਕਾ ਕਰ ਆਇਆ, ਮੁੰਡਾ ਦੇਖ ਆਇਆ, ਨਾਲ ਦੇ ਪਿੰਡ ਦਾ ਹੀ ਮੁੰਡਾ ਵਾ। ਹਾਲੇ ਉਹ ਕਹਿੰਦੇ ਅਸੀਂ ਵੀ ਨਹੀਂ ਮਿਲੇ ਕਿਸੇ ਨੂੰ, ਹੈ ਨਾ, ਹਾਲੇ ਅਸੀਂ ਵੀ ਮਤਲਬ ਕਿ ਇੱਕ ਦੂਜੇ ਨੂੰ ਨਹੀਂ ਮਿਲੇ, ਸਿਰਫ ਉਸ ਦਾਦਾ ਜੀ ਨੇ ਅਤੇ ਭੂਆ ਜੀ ਨੇ ਹੀ ਦੇਖਿਆ ਵਾ ਅਤੇ ਉਹਨਾਂ ਨੂੰ ਰਿਸ਼ਤਾ ਪਰਿਵਾਰ ਨੂੰ ਮਨਜ਼ੂਰ ਆ, ਸਿਮਰਨ ਨੂੰ ਮਨਜ਼ੂਰ ਆ। ਇਸ ਕਰਕੇ ਹੀ ਉਹ ਕਹਿੰਦੇ ਵੀ ਸਾਨੂੰ ਨਾ ਤਿਆਰੀਆਂ ਕਰਨ ਲਈ ਕਿਹਾ, ਅਸੀਂ ਮਤਲਬ ਕਿ ਗਏ ਆ, ਉਹ ਸਿਮਰਨ ਦੇ ਨਾਲ ਗਏ ਆ। ਸਿਮਰਨ ਦੇ ਜਿਹੜਾ ਸੁਖਰਾਜ ਭਰਾ ਵਾ, ਹੈ ਨਾ, ਭੈਣ ਹਰਮਨ, ਉਹਨਾਂ ਨੂੰ ਕੱਪੜਾ ਲੀੜਾ ਲੱਤਾ ਦਵਾ ਕੇ ਲੈ ਕੇ ਆਂਦਾ, ਬੂਟ ਚੱਪਲਾਂ ਜੋ ਉਹਨਾਂ ਨੇ ਵਿਆਹ ਦੇ ਵਿੱਚ ਪਾਉਣ ਵਾਲਾ ਸਮਾਨ ਸੀ ਅਤੇ ਸਿਮਰਨ ਵਾਸਤੇ ਚੂੜੇ ਕਲੀਰੇ ਸੀਗੇ, ਹੈ ਨਾ, ਜੋ ਵੀ ਉਸਦਾ ਸਮਾਨ ਸੀਗਾ ਉਹ ਲੈ ਕੇ ਆਂਦਾ। ਬਾਕੀ ਹੌਲੀ ਹੌਲੀ ਤਿਆਰੀਆਂ ਉਹ ਕਹਿ ਰਹੇ ਆ ਵੀ ਅਸੀਂ ਕਰ ਰਹੇ ਹਾਂ। ਇਹ ਵਲੋਗ ਉਹਨਾਂ ਨੇ ਇੱਕੀ ਅਪ੍ਰੈਲ ਨੂੰ ਸ਼ੂਟ ਕੀਤਾ ਸੀ ਅਤੇ ਪਰ ਉਸ ਦੀ ਜਿਹੜੀ ਸਿਮਰਨ ਦੀ ਮੈਰਿਜ ਆ ਉਹ ਸਤਾਈ ਅਪ੍ਰੈਲ ਨੂੰ ਐਤਵਾਰ ਵਾਲੇ ਦਿਨ, ਜਿਹੜੀ ਅੱਜ ਦੇ ਦਿਨ ਇਹ ਹੋਈ ਸੀ ਮੈਰਿਜ ਉਸਦੀ, ਐਤਵਾਰ ਨੂੰ ਅੱਜ ਮੈਰਿਜ ਸੀ, ਪਰ ਅੱਜ ਹੀ ਉਸ ਦਾ ਵਲੋਗ ਅਪਲੋਡ ਹੋਇਆ ਵਾ। ਪਰ ਹਾਲੇ ਅੱਗੇ ਅੱਗੇ ਆਪਾਂ ਨੂੰ ਵਲੋਗ ਨਹੀਂ ਆਏ, ਜਿਸ ਦੇ ਕਰਕੇ ਆਪਾਂ ਨੂੰ ਨਹੀਂ ਪਤਾ ਲੱਗ ਰਿਹਾ ਜਾਂ ਕੰਵਲ ਵਿੱਕੀ ਵੀਰ ਜੀ ਹੋਰੀ ਆਏ ਆ ਜਾਂ ਨਹੀਂ ਆਏ ਵਿਆਹ 'ਤੇ। ਪਰ ਇੱਦਾਂ ਮੈਂ ਕਹਿ ਰਹੀ ਹਾਂ ਵੀ ਇੱਦਾਂ ਨਹੀਂ ਹੋ ਸਕਦਾ ਕਿ ਸਿਮਰਨ ਦਾ ਵਿਆਹ ਹੋਵੇ ਅਤੇ ਵਿੱਕੀ ਕੰਵਲ ਵੀਰ ਜੀ ਹੋਰੀ ਨਾ ਹੋਣ। ਉਹਨਾਂ ਦਾ ਪਰਿਵਾਰ ਇੱਕ ਇੱਦਾਂ ਦਾ ਪਰਿਵਾਰ ਆ ਜੋ ਕਿ ਹਰ ਕਿਸੇ ਦਾ ਸਾਥ ਦਿੰਦਾ, ਸਿਮਰਨ ਦਾ ਵੀ ਬਹੁਤ ਸਾਥ ਦਿੱਤਾ ਉਹਨਾਂ ਨੇ। ਪਰਮਾਤਮਾ ਉਹਨਾਂ ਨੂੰ ਦੁੱਗਣਾ ਚੌਗੁਣਾ ਦਸ ਗੁਣਾ ਕਰਕੇ ਭਗਵਾਨ ਉਹਨਾਂ ਨੂੰ ਦਿੰਦਾ ਵਾ, ਹੈ ਨਾ, ਜਦੋਂ ਆਪਾਂ ਕਿਸੇ ਦੀ ਮਦਦ ਕਰਦੇ ਹਾਂ। ਪਰ ਮੇਰਾ ਦਿਲ ਇਹ ਕਹਿੰਦਾ ਵੀ ਉਹ ਜ਼ਰੂਰ ਆਏ ਹੋਣਗੇ ਵਿਆਹ 'ਤੇ, ਹਾਲਾਂਕਿ ਸ਼ਾਇਦ ਉਹ ਵਲੋਗ ਅਪਲੋਡ ਕਰਨ, ਹੈ ਨਾ, ਜਾਂ ਸ਼ਾਇਦ ਕੋਈ ਜਾਂ ਮਜਬੂਰੀ ਬਣ ਗਈ ਹੋਵੇ, ਵਲੋਗ ਨਾ ਬਣਿਆ ਹੋਵੇ, ਪਰ ਇੱਦਾਂ ਵੀ ਉਹ ਆਏ ਜ਼ਰੂਰ ਹੋਣਗੇ। ਇੱਦਾਂ ਨਹੀਂ ਹੋ ਸਕਦਾ ਕਿ ਉਹ ਖੁਸ਼ੀ ਸਿਮਰਨ ਦੇ ਲਈ ਨਾ ਖੁਸ਼ੀਆਂ ਦਾ ਦਿਨ ਹੋਵੇ ਅਤੇ ਉਹ ਸਿਮਰਨ ਦੀ ਖੁਸ਼ੀਆਂ ਦੇ ਵਿੱਚ ਨਾ ਹੋ, ਹੈ ਨਾ, ਵੀ ਆਏ ਹੋਣ, ਹੈ ਨਾ। ਅਤੇ ਮੈਨੂੰ ਕ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਚੈਨਲ 'ਤੇ ਪਹਿਲੀ ਵਾਰ ਆਏ ਤਾਂ ਸਬਸਕ੍ਰਾਈਬ ਜ਼ਰੂਰ ਕਰੋ ਜੀ। ਮਿਲਦੇ ਆਪਾਂ ਨੈਕਸਟ ਵੀਡੀਓ ਦੇ ਵਿੱਚ।